ਅੱਜ ਇੱਥੇ ਆਏ ਆ ਅੱਜ ਸੱਤ ਅਠ ਵਾਰ ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਰੱਖਣ ਦਾ ਜਿਹੜਾ ਕਾਰਨ ਇਹ ਹੈ ਕਿ ਮਿਸਟਰ ਪੰਨੂ ਨੇ ਕੋਈ ਉਹਨਾਂ ਨੇ ਬਹੁਤ ਵੱਡੀ ਜਿਹੜੀ ਐਸਸੀ ਸਮਾਜ ਨੂੰ ਲੈ ਕੇ ਪੀਮਰਾ ਬੇਦਕਰ ਸਾਹਿਬ ਜਿਨ੍ਹਾਂ ਦੇ ਬਣਾਏ ਸੰਧਾਨ ਦੇ ਮੁਤਾਬਕ ਅੱਜ ਪੂਰਾ ਦੇਸ਼ ਚੱਲਦਾ ਹੈ ਜਿ ਕਿ 14 ਤਰੀਕ ਨੂੰ ਉਹਨਾਂ ਨੇ ਪੰਜਾਬ ਦੇ ਵਿੱਚ ਕੋਈ ਐਸੀ ਸਾਜ਼ਿਸ਼ ਰਚਨ ਦੀ ਗੱਲ ਕੀਤੀ ਹੈ ਸੋ ਮੈਂ ਉਹਦੀ ਪੂਰੀ ਜਿਹੜੀ ਹੈ ਉਹਦਾ ਵਿਰੋਧ ਕਰਦਾ ਔਰ ਇਹ ਗੱਲ ਜਿਹੜੀ ਹੈ ਜੀ ਬਹੁਤ ਹੀ ਘਟੀਆ ਮਾਨਸਿਕਤਾ ਦਾ ਸਬੂਤ ਹੈ ਜੀ ਸਾਡੀ ਜਿਹੜੀ ਐਸਸੀ ਭਾਈਚਾਰਾ ਪੰਜਾਬ ਦਾ ਜਿਹੜਾ ਸਾਡਾ ਸਮਾਜ ਹੈ ਜੀ ਗੁਰੂਆਂ ਪੀਰਾਂ ਦੀ ਇਹ ਪਵਿੱਤਰ ਧਰਤੀ ਦੇ ਉੱਪਰ ਸਾਡੇ ਵੀ ਬ੍ਰਾਂਸਾ ਮਹਾਰਜ ਦੇ ਵਿੱਚ ਵੀ ਜਿੰਨੀ ਭਗਤਾਂ ਦੀ ਬਾਣੀ ਹੈ ਸਾਰੀ ਦਰਜ ਹੈ ਔਰ ਬੜੀ ਬਰਾਬਰਤਾ ਦਿੱਤੀ ਗਈ ਹੈ ਇਹੀ ਕਾਰਨ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਆਬਾਦੀ ਜਿਹੜੀ ਹੈ ਐਸਸੀ ਸਮਾਜ ਦੀ ਪਰਸੈਂਟੇਜ ਦੇ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਹੈ ਸਾਡਾ ਭਾਈਚਾਰਾ ਬਹੁਤ ਮਜ਼ਬੂਤ ਹੈ ਜੀ ਸਾਡੀ ਭਾਈਚਾਰਕ ਸਾਂਝ ਬਹੁਤ ਤਕੜੂਤ ਹੈ ਸਾਡਾ ਆਪਸ ਦੇ ਵਿੱਚ ਕੋਈ ਵਖਰੇਵਾ ਨਹੀਂ ਹੈ ਔਰ 14 ਤਰੀਕ ਦੀ ਗੱਲ ਕੀਤੀ ਗਈ ਹੈ ਕਿ ਨੁਕਸਾਨ ਜਿਹੜਾ ਜੀ ਪੀਮਰਾ ਬੇਤਰ ਸਾਹਿਬ ਜਿਹੜੇ ਸਾਡੇ ਰਹਿਬਰ ਨੇ ਜਿਨ੍ਹਾਂ ਦੇ ਮੁਕਾਬਕ ਅੱਜ ਪੂਰਾ ਦੇਸ਼ ਦਾ ਕਾਨੂੰਨ ਜਿਹੜਾ ਚੱਲਦਾ ਹੈ ਜੀ ਅਸੀਂ ਉਹਨਾਂ ਨੂੰ ਮੰਨਦੇ ਆ ਤੇ ਅਸੀਂ ਉਹਨਾਂ ਦੇ ਜਿਹੜਾ ਦਿਨ ਵੀ ਆ ਉਹਦਾ 14 April ਦਾ ਅਸੀਂ ਉਹ ਸੈਲੀਬ੍ਰੇਟ ਵੀ ਕਰਾਂਗੇ ਔਰ ਹੱਥਾਂ ਦੇ ਵਿੱਚ ਸਾਡੇ ਹਾਰ ਵੀ ਹੋਣਗੇ ਜੀ ਔਰ ਸਾਡੇ ਕੋਲੇ ਇਹ ਵੀ ਸ਼ਮਤਾ ਹੈ ਕਿ ਅਸੀਂ ਕੋਈ ਵੀ ਇਸ ਤਰ੍ਹਾਂ ਦੀ ਅਗਰ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਅਸੀਂ ਉਹਦਾ ਮੂੰਹ ਢੋਡਮਾਤਾ ਜਵਾਬ ਦਾ ਅਸੀਂ ਦਵਾਂਗੇ ਜੀ ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਭਾਈਚਾਰਕ ਸਾਂਝ ਜਿਹੜੀ ਸਾਡੀ ਮਜ਼ਬੂਤ ਰਹੇ ਜਿਹੜੀਆਂ ਵੀ ਤਾਕਤਾਂ ਇਹ ਕੁਝ ਮੈਨਿਪੂਲੇਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਤਾਂ ਉਹਨਾਂ ਨੂੰ ਇਸ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ ਇਹ ਗੁਰੂਆਂ ਪਕੀਰਾਂ ਵਲੀਆਂ ਖੰਡਾਰੀਆਂ ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਜਿਹੜੀ ਹੈ ਇੱਥੇ ਭਾਈਚਾਰਕ ਸਾਂਝੀ ਦੇ ਮਜ਼ਬੂਤ ਹੈ ਕਿ ਉਹਨਾਂ ਦੇ ਹੌਸਲੇ ਜਿਹੜੇ ਆ ਬਿਲਕੁਲ ਪਸਤ ਹੋ ਜਾਣਗੇ ਔਰ ਕਿਸੇ ਵੀ ਪਾਸਿਓਂ ਉਹ ਸਾਡੀ ਭਾਈਚਾਰਕ ਸਾਂਝ ਨੂੰ ਜਿਹੜਾ ਉਹ ਨਹੀਂ ਤੋੜ ਸਕਦੇ ਮੈਂ ਬੇਨਤੀ ਕਰੂੰਗਾ ਡਾਕਟਰ ਬਲਬੀਰ ਜੀ ਆਪਣੀ ਗੱਲ ਰੱਖਣ ਸਤਿ ਸ਼੍ਰੀ ਅਕਾਲ ਜੀ ਮੇਰੇ ਸਹਿਯੋਗੀ ਦੇਵਮਾਨ ਜੀ ਔਰ ਜਿੰਦਰ ਮਹਿਤਾ ਸਾਡੇ ਪ੍ਰਧਾਨ ਔਰ ਮੇਰ ਚੰਦ ਜੀ ਇਹ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਜੋ ਪੰਜਾਬ ਅੱਜ ਤਰੱਕੀ ਕਰ ਰਿਹਾ ਜੇ ਪੰਜਾਬ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਸਿਹਤ ਕ੍ਰਾਂਤੀ ਦੀ ਜੇ ਗੱਲ ਕਰਦੇ ਹਾਂ ਸਿੱਖਿਆ ਕ੍ਰਾਂਤੀ ਦੀ ਜੇ ਅਸੀਂ ਗੱਲ ਕਰਦੇ ਹਾਂ ਹਜ਼ਾਰਾਂ ਬੰਦਿਆਂ ਨੂੰ ਨੌਕਰੀਆਂ ਦੇਣ ਦੀ ਪੰਜਾਬ ਤਰੱਕੀ ਕਰਦਾ ਹੋਇਆ ਕੁਝ ਤਾਕਤਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਤੇ ਪੰਨੂ ਵਰਗੇ ਬੰਦੇ ਉਹਨਾਂ ਦੇ ਹੱਥ ਠੋਕੇ ਵੜ ਕੇ ਇਹਨਾਂ ਦੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਹੈਗਾ ਉਹ ਗੜਬੜ ਕੀਤੀ ਜਾਵੇ ਅਸ਼ਾਂਤੀ ਪੈਦਾ ਪੈਦਾ ਕੀਤੀ ਜਾਵੇ ਇਹ ਤਿੰਨੀ ਲਾਨ ਦੀ ਕੋਸ਼ਿਸ਼ ਕਰ ਰਹੇ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਅਸੀਂ ਇਹਨਾਂ ਨੂੰ ਇਸ ਗੱਲ ਦੀ ਬਿਲਕੁਲ ਇਜਾਜ਼ਤ ਨਹੀਂ ਦੇਵਾਂਗੇ ਔਰ ਇਹਨਾਂ ਨੂੰ ਮੋਹ ਤੌਰ 'ਤੇ ਜਵਾਬ ਦਿੱਤਾ ਜਾਊਗਾ 바ਪਾ ਸਾਹਿਬ ਦੀ ਜਨਮਤੀ ਜਿਹੜੀ ਪੂਰੇ ਦੇਸ਼ ਦੇ ਵਿੱਚ 140 ਕਰੋੜ ਲੋਕਾਂ ਦੇ ਨਮਾਇंदे ਸੀ ਉਹ ਸਾਡੇ ਹੀਰੋ ਸੀ ਸਾਡੇ ਦੇਸ਼ ਦੇ ਔਰ ਅਸੀਂ ਤਾਂ ਉਹਨਾਂ ਦੀ ਫੋਟੋ ਲਾਣੇ ਆ ਉਹਨਾਂ ਦੀ ਤੇ ਸ਼ਹੀਦਾਂ ਚ ਭਾਗ ਲਗ ਦੀ ਫੋਟੋ ਲਾਣੇ ਆ ਸਾਡੇ ਸਾਰਿਆਂ ਦੇ ਜਿੰਨੇ ਵੀ ਸਾਡੇ ਮੰਤਰੀ ਆ ਐਮਐਨਏ ਸਾਰਿਆਂ ਦੇ ਕਮਰੇਾਂ ਵਾਲੇ ਸਾਡੇ ਦਫ਼ਤਰਾਂ ਦੇ ਵਿੱਚ ਕਿਉਂਕਿ ਇਹਨਾਂ ਨੇ ਦੋ ਜਿਹੜੇ ਸਾਡੇ ਕ੍ਰਾਂਤੀਕਾਰੀ ਸੀ ਇਹਨਾਂ ਨੇ ਸੈਕੂਲਰਿਜ਼ਮ ਦਾ ਕਨਸੈਪਟ ਦਿੱਤਾ ਜੀ ਸਮਾਜਵਾਦ ਦਾ ਬਰਾਬਰਤਾ ਦਾ ਸਾਰਿਆਂ ਨੂੰ ਬਰਾਬਰ ਕੀਤ ਕਰਨ ਦਾ ਜਿਹੜਾ ਇਹਨਾਂ ਨੇ ਜਿਹੜਾ ਬਰਾਬਰਤਾ ਦਾ ਭਾਈਵਾਲ ਦਾ ਇਹ ਸੰਦੇਸ਼ ਸੀ ਉਹਨਾਂ ਦਾ ਔਰ ਇਹ ਗੁਰੂਆਂ ਦਾ ਰਸਤਾ ਸੀ ਸਾਡੇ ਗੁਰੂਆਂ ਨੇ ਸਰਵੱਤ ਦੇ ਭਲੇ ਦੀ ਗੱਲ ਕੀਤੀ ਅੱਬਾ ਲੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਸੇ ਸਭ ਜੱਗ ਚਾ ਕੋਣ ਭਲੇ ਕੋ ਮੰਦੇ ਸਾਡੇ ਦੇ ਗੁਰੂ ਸਾਨੂੰ ਬੜੇ ਇਹੋ ਜਿਹੇ ਸਾਡੇ ਜਿਹੜੇ ਗੁਰੂ ਪੀਰਾਂ ਨੇ ਸਾਨੂੰ ਜਿਹੜੇ ਰਸਤੇ ਤੇ ਪਾਇਆ ਹੋਇਆ ਇਹ ਭਟਕੇ ਹੋਏ ਆ ਨਾ ਇਹ ਨਾ ਇਹ ਸਿੱਖ ਹੈ ਨਾ ਇਹ ਪੰਜਾਬੀ ਹੈ ਨਾ ਇਹ ਇੰਡੀਅਨ ਹੈ ਨਾ ਇਹਨਾਂ ਨੂੰ ਦੇਸ਼ ਦਾ ਪਿਆਰ ਹੈ ਨਾ ਪੰਜਾਬ ਨਾਲ ਪਿਆਰ ਆ ਨਾ ਸਿੱਖਾਂ ਵਾਲੇ ਸਮਾਜ ਦੇ ਦੁਸ਼ਮਣ ਆ ਪੰਜਾਬ ਦੇ ਦੁਸ਼ਮਣ ਆ ਦੇਸ਼ ਦੇ ਦੁਸ਼ਮਣ ਆ ਜਿਹੜੇ ਉਹ ਜਿਹੇ ਗੱਲਾਂ ਕਰਦੇ ਆ ਇਹਨਾਂ ਨੂੰ ਬਾ ਜਾਣ ਇਹ ਇਹਨਾਂ ਨਾਲ ਸਖਤੀ ਨਾਲ ਡੀਲ ਕਰਾਂਗੇ ਅਸੀਂ ਜਿਹੜੇ ਇਹਨਾਂ ਦੇ ਕੋਈ ਜਿਹੜੇ ਜਿਹੜੇ ਜਿਨ੍ਹਾਂ ਦੇ ਬਾਹਰ ਬੈਠੇ ਹੋਏ ਨਾ ਜਿਹੜੇ ਵਿਦੇਸ਼ੀ ਏਜੰਸੀਆਂ ਦੇ ਬਾਹਰ ਬੈਠ ਕੇ ਗੱਲਾਂ ਕਰਦੇ ਆ ਜੇ ਹਿੰਮਤ ਆ ਤਾਂ ਇੱਥੇ ਆ ਕੇ ਗੱਲ ਕਰਕੇ ਦਿਖਾਣ ਇਹ 14 ਨੂੰ ਅਸੀਂ ਤਾਂ ਹੋਵਾਂਗੇ ਅਸੀਂ ਤਾਂ ਅੰਬੇਦਕਰ ਜੀ ਦੀ ਜਨਮ ਦਿਤੀ ਬਾਬਾ ਸਾਹਿਬ ਦੀ ਜਨਮ ਦਿਤੀ ਬਣਾ ਰਹੇ ਹੋਵਾਂਗੇ ਇਹਨਾਂ ਚਿੰਮਤਾ ਤਾਂ ਆਣ ਸਾਡੇ ਬੰਦੇ ਉਹਨਾਂ ਕੋਲੇ ਮਤਲਬ ਡੰਡੇ ਵੀ ਹੋਣਗੇ ਡੰਡੇ ਵੀ ਹੋਣਗੇ ਆਣ ਜਿਹਨਾਂ ਕੋਲ ਹਿੰਮਤ ਹੈ ਬਟ ਅਸੀਂ ਨਿਮਰਤਾ ਵਾਲੇ ਬੰਦੇ ਆ ਅਸੀਂ ਗੁਰੂ ਦੇ ਰਾਹ ਤੇ ਚੱਲਣ ਵਾਲੇ ਬੰਦੇ ਆ ਅਸੀਂ ਇਹਨਾਂ ਨੂੰ ਕਹਿੰਦੇ ਆ ਬਾਜਾਓ ਤੁਸੀਂ ਪੰਜਾਬ ਤਰੱਕੀ ਕਰਦਾ ਪੰਜਾਬ ਦੇ ਬੱਚਿਆਂ ਨੂੰ ਪੜ੍ਹਨ ਦਿਓ ਸਾਰੇ ਰਸਤੇ ਬੰਦ ਕਰਾਤੇ ਤੁਸੀਂ ਬਾਹਰ ਦੇ ਇਹਨਾਂ ਦੀ ਇਹਨਾਂ ਦੀ ਮਿਹਰਬਾਨੀਆਂ ਨਾਲ ਹੋਇਆ ਸਾਰੇ ਰਸਤੇ ਬਾਹਰ ਦੇ ਬੰਦ ਕਰਾਤੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਅਸੀਂ ਰੋਜ਼ਗਾਰ ਦੇਣਾ ਚੰਗੀ ਸਿੱਖਿਆ ਦੇਣੀ ਹੈ ਸਿਹਤ ਸੂਤਾ ਦੇਣੀ ਆ ਲੋਕਾਂ ਨੂੰ ਅਸੀਂ ਦਿਨ ਰਾਤ ਇਕੱਠੇ ਹੋ ਕੇ ਪੰਜਾਬ ਦੇ ਲੋਕ ਕੋਸ਼ਿਸ਼ ਕਰ ਰਹੇ ਆ ਇਹ ਪੰਜਾਬ ਦੇ ਦੁਸ਼ਮਣ ਆ ਮੈਂ ਪੰਜਾਬ ਨੇ ਆਪਣੇ ਜਿਹੜੇ ਪੰਜਾਬੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਬਹੁਤ ਸਾਰੇ ਬੰਦੇ ਆ ਜਿਹੜੇ ਕੋਈ ਆਪਣੇ ਚਾਹੇ ਹਿੰਦੂ ਲੀਟਰਾਂ ਦੇ ਘਰਾਂ ਤੇ ਆਪਣੇ ਕਾਰਨ ਜਾਂ ਕਿਸੇ ਦੇ ਕਾਰਨ ਮੈਂ ਉਹਦੀ ਵੀ ਨਿੰਦਾ ਕਰਦਾ ਸਾਰੇ ਇੱਕੋ ਹੀ ਹੈ ਇਹ ਸਾਰੇ ਚਤੇਰੇ ਭਾਈ ਆ ਸਭ ਇਹ ਚੋਰ ਸਾਰੇ ਇਕੱਠੇ ਹੋਏ ਹੋਏ ਆ ਇਹ ਜਿੰਨੇ ਵੀ ਗੈਂਗਸਟਰ ਆ ਜਿੰਨੇ ਵੀ ਇਹ ਦਸ਼ਾ ਵੇਚਣ ਵਾਲੇ ਆ ਇਹ ਸਭ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਆ ਅੰਦਰੋਂ ਇਕੱਠੇ ਆ ਸਾਰੇ ਇਹ ਇਹਨਾਂ ਸਾਰਿਆਂ ਦੀਆਂ ਜਿਹੜੀਆਂ ਗੰਦੀਆਂ ਕੁੱਝ ਹਰਕਤਾਂ ਆਪਾਂ ਨੂੰ ਸਮਝੀਏ ਸਾਨੂੰ ਆਪਣਾ ਭਾਈਚਾਰਾ ਬਹੁਤ ਮਜ਼ਬੂਤ ਕਰਨਾ ਚਾਹੀਦਾ ਔਰ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਈਏ ਤਾਂ ਕਿ ਇਹਨਾਂ ਦੀ ਕਦੇ ਹਿੰਮਤ ਨਾ ਹੋਵੇ ਪੰਜਾਬ ਦੀ ਜਿਹੜੀ ਹੁੰਦੀ ਹੈ ਨਾ ਜਿਹੜੀ ਇਹਨਾਂ ਨੂੰ ਪੰਜਾਬ ਪਰ ਚੱਕਣ ਵੀ ਨਹੀਂ ਦੇਵਾਂਗੇ ਅਸੀਂ ਉਹਨਾਂ ਨੂੰ ਇਹਨਾਂ ਨੇ ਉਹਨਾਂ ਦੇ ਬੁੱਤ ਤੱਕ ਪਹੁੰਚਣ ਨਹੀਂ ਦੇਵਾਂਗੇ ਉਹਨਾਂ ਦੀ ਮਾੜੀ ਨਜ਼ਰ ਨਹੀਂ ਪੈਣ ਦੇਵਾਂਗੇ ਅਸੀਂ ਬਾਬਾ ਸਾਹਿਬ ਦੇ ਪੁੱਤ ਦੇ ਉੱਤੇ ਇਹ ਇੱਕ ਸਮਝ ਦੇਖੀ ਆਪਣੇ ਆਪ ਨੂੰ ਪੰਜਾਬ ਤਿਆਰ ਹੈ ਜੀ ਔਰ ਇਹਨਾਂ ਨੂੰ ਪੂਰਾ ਜਿਹੜਾ ਟੁਕਮਾ ਹੈਗਾ ਪੰਜਾਬ ਪੁਲਿਸ ਵੀ ਔਰ ਸਰਕਾਰ ਵੀ ਲੋਕ ਵੀ ਨੌਜਵਾਨ ਵੀ ਸਾਡੇ ਸਾਰੇ ਅਸੀਂ ਤਿਆਰ ਹੈ ਔਰ ਇਹਨਾਂ ਨੂੰ ਅਸੀਂ ਚੈਲੰਜ ਕਰਦੇ ਆਂ ਕਿ ਕੁਝ ਇਹੋ ਜਿਹੇ ਪੂਜੀ ਹਰਕਤਾਂ ਬਾਹਰ ਵਿਦੇਸ਼ਾਂ ਵਿੱਚ ਬੈਠ ਕੇ ਪੰਜਾਬ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ।